ਇੱਕ ਸਵਾਲ ਸ਼ਾਇਦ ਸਭ ਦੇ ਮਨ ਵਿੱਚ ਆਉਂਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਵਾਲੇ ਜਹਾਂਗੀਰ ਦੇ ਬੁਲਾਵੇ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਿੱਲੀ ਕਿਉਂ ਆਏ ਅਤੇ ਗਵਾਲੀਅਰ ਦੇ ਕਿਲ੍ਹੇ ਵਿੱਚ ਆਪਣੀ ਮਰਜ਼ੀ ਨਾਲ ਕਿਉਂ ਦੋ ਸਾਲ ਅਤੇ ਤਿੰਨ ਮਹੀਨੇ ਬਿਤਾਏ ਸਨ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਾਣਦੇ ਹਾਂ ਉਹ ਕਾਰਨ ਕੀ ਸੀ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰੋ ਜੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਤੋਂ ਬਾਅਦ ਸਿੱਖ ਕੌਮ ਦਾ ਮਹਾਨ ਤੀਰਥ ਅਸਥਾਨ ਸ਼੍ਰੀ ਅੰਮ੍ਰਿਤਸਰ ਬਣ ਗਿਆ। ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਮਹਾਨਤਾ ਸਾਰੇ ਪਾਸੇ ਵਧਣ ਲੱਗੀ। ਗੁਰੂ ਘਰ ਦੇ ਦੋਖੀਆਂ ਨੇ ਜਹਾਂਗੀਰ ਨੂੰ ਗੁਰੂ ਜੀ ਵਿਰੁੱਧ ਭੜਕਾਇਆ ਤੇ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਗੁਰੂ ਜੀ ਦੀ ਸ਼ਹਾਦਤ ਮਗਰੋਂ ਉਹਨਾਂ ਦੇ ਇਕਲੌਤੇ ਸੁਪੁੱਤਰ ਹਰਗੋਬਿੰਦ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਬਾਬਾ ਬੁੱਢਾ ਜੀ ਨੇ ਲਗਾਇਆ ਅਤੇ ਰੀਤ ਅਨੁਸਾਰ ਸਹਿਲੀ ਟੋਪੀ ਪੇਸ਼ ਕੀਤੀ। ਪਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਕਿਹਾ ਕਿ ਹੁਣ ਇਹਨਾਂ ਚੀਜ਼ਾਂ ਦਾ ਸਮਾਂ ਨਹੀਂ ਹੈ। ਗੁਰੂ ਸਾਹਿਬ ਜੀ ਨੇ ਦਸਤਾਰ, ਕਲਗੀ ਅਤੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਗੁਰੂ ਜੀ ਨੇ ਆਪਣੇ ਪਹਿਲੇ ਸੰਬੋਧਨ ਵਿੱਚ ਸੰਗਤਾਂ ਨੂੰ ਕਿਹਾ ਕਿ ਅੱਜ ਤੋਂ ਸਾਡੀ ਭੇਟਾ ਚੰਗੇ ਸ਼ਸਤਰ, ਚੰਗੀ ਨਸਲ ਦੇ ਘੋੜੇ ਅਤੇ ਤਕੜੇ ਜਵਾਨ ਹੋਵੇਗੀ। ਗੁਰੂ ਜੀ ਨੇ ਸਿੱਖ ਫੌਜ ਦੀ ਸਥਾਪਨਾ ਕੀਤੀ। ਗੁਰੂ ਜੀ ਨੂੰ ਦੂਰੋਂ ਦੂਰੋਂ ਦੇਸ਼ਾਂ ਤੋਂ ਸ਼ਸਤਰ ਅਤੇ ਘੋੜੇ ਸੰਗਤਾਂ ਭੇਟ ਕਰਨ ਲੱਗੀਆਂ। ਅਕਾਲ ਤਖਤ ਦੀ ਸਥਾਪਨਾ ਕੀਤੀ ਗਈ, ਕਿਲ੍ਹੇ ਦੀ ਉਸਾਰੀ ਕੀਤੀ ਗਈ, ਜਿੱਥੇ ਵੀਰ ਰਸੀਏ ਗਾਇਨ ਹੁੰਦੇ ਅਤੇ ਫੌਜਾਂ ਆਪਣੇ ਬਲ ਦੇ ਪ੍ਰਦਰਸ਼ਨ ਕਰਦੀਆਂ। ਕੁਝ ਸਮੇਂ ਵਿੱਚ ਹੀ ਗੁਰੂ ਜੀ ਦੀ ਤਕੜੀ ਫੌਜ ਤਿਆਰ ਹੋ ਗਈ। ਗੁਰੂ ਜੀ ਆਪ ਅਕਾਲ ਤਖਤ ਤੇ ਬੈਠ ਕੇ ਲੜਾਈਆਂ ਝਗੜੇ ਦੇ ਨਿਪਟਾਰੇ ਕਰਦੇ ਅਤੇ ਲੋਕ ਦਿੱਲੀ ਦਰਬਾਰ ਜਾਣੋਂ ਹਟ ਗਏ। ਇਹ ਸਾਰਾ ਕੁਝ ਵੇਖ ਕੇ ਗੁਰੂ ਘਰ ਦੇ ਦੋਖੀਆਂ ਚੰਦੂ ਅਤੇ ਮਿਹਰਬਾਨ ਨੇ ਜਹਾਂਗੀਰ ਨੂੰ ਰਿਪੋਰਟਾਂ ਭੇਜੀਆਂ ਕਿ ਗੁਰੂ ਜੀ ਨੇ ਆਪਣੀ ਫੌਜ ਤਿਆਰ ਕਰ ਲਈ ਹੈ, ਨਗਾਰਾ ਵੱਜਦਾ ਹੈ, ਨਿਸ਼ਾਨ ਚਲਾਉਂਦੇ ਹਨ ਅਤੇ ਅਕਾਲ ਤਖਤ ਤੇ ਬੈਠ ਕੇ ਲੋਕਾਂ ਦੇ ਝਗੜੇ ਆਪ ਨਿਪਟਾਉਂਦੇ ਹਨ। ਲੋਕ ਉਹਨਾਂ ਨੂੰ ਸੱਚਾ ਪਾਤਸ਼ਾਹ ਕਹਿੰਦੇ ਹਨ। ਇਹ ਸਭ ਜਾਣ ਕੇ ਉਸ ਨੇ ਇਹ ਜਹਾਂਗੀਰ ਨੇ ਸੋਚ ਲਿਆ, ਉਹਨੂੰ ਯਕੀਨ ਹੋ ਗਿਆ ਕਿ ਸ਼ਾਇਦ ਉਹ ਸਾਡੇ ਤੋਂ ਬਦਲਾ ਲੈਣਾ ਚਾਹੁੰਦੇ ਹਨ। ਗੁਰੂ ਅਰਜਨ ਦੇਵ ਦੀ ਸ਼ਹਾਦਤ ਨੇ ਸਿੱਖਾਂ ਨੂੰ ਭੈ ਭੀਤ ਨਹੀਂ ਕੀਤਾ ਸੀ, ਸਗੋਂ ਹੋਰ ਦਲੇਰ ਬਣਾ ਦਿੱਤਾ ਸੀ। ਜਹਾਂਗੀਰ ਨੇ ਗੁਰੂ ਜੀ ਨੂੰ ਦਬਾਉਣ ਲਈ ਇੱਕ ਚਾਲ ਚੱਲੀ। ਉਸ ਨੇ ਗੁਰੂ ਜੀ ਨੂੰ ਇੱਕ ਪੱਤਰ ਲਿਖਿਆ। ਪੱਤਰ ਵਿੱਚ ਉਸਨੇ ਲਿਖਿਆ ਕਿ ਮੈਂ ਬਹੁਤ ਬਿਮਾਰ ਹਾਂ ਅਤੇ ਇੱਕ ਹੋਰ ਉਹ ਬੇਨਤੀ ਕਰਦਾ ਹੈ ਕਿ ਮੈਂ ਤੁਹਾਡੇ ਪਿਤਾ ਦਾ ਗੁਨਾਹਗਾਰ ਹਾਂ, ਕਿਰਪਾ ਕਰਕੇ ਸਾਨੂੰ ਤੁਸੀਂ ਮਾਫ ਕਰੋ।
ਮੈਂ ਬਹੁਤ ਬਿਮਾਰ ਹਾਂ, ਤੁਸੀਂ ਕਿਰਪਾ ਕਰੋ, ਤੁਸੀਂ ਰੱਬੀ ਰੂਹ ਹੋ, ਇਸ ਲਈ ਤੁਸੀਂ ਇਕਾਂਤ ਵਿੱਚ ਗਵਾਲੀਅਰ ਦੇ ਕਿਲ੍ਹੇ ਵਿੱਚ ਬੈਠ ਕੇ ਸਾਡੀ ਸਿਹਤ ਦੇ ਲਈ ਪ੍ਰਭੂ ਭਗਤੀ ਕਰੋ। ਗੁਰੂ ਜੀ ਜਹਾਂਗੀਰ ਦੀ ਇਸ ਚਾਲ ਨੂੰ ਜਾਣ ਗਏ ਕਿ ਇਹ ਬਿਮਾਰੀ ਦਾ ਇੱਕ ਬਹਾਨਾ ਬਣਾ ਰਿਹਾ ਹੈ, ਪਰ ਗੁਰੂ ਜੀ ਆਪ ਜਾਣੀ ਜਾਣ ਸਭ ਕੁਝ ਜਾਣਦੇ ਸਨ ਕਿ ਜਹਾਂਗੀਰ ਦੀ ਇਹ ਸਾਜ਼ਿਸ਼ ਸੀ। ਗੁਰੂ ਜੀ ਆਪ ਜੀ ਦੇ ਪੰਜ ਸਿੱਖਾਂ ਨਾਲ ਦਿੱਲੀ ਆ ਗਏ ਤੇ ਉੱਥੋਂ ਗਵਾਲੀਅਰ ਦੇ ਕਿਲ੍ਹੇ ਵਿੱਚ ਪਹੁੰਚ ਜਾਂਦੇ ਹਨ। ਗਵਾਲੀਅਰ ਦਾ ਕਿਲ੍ਹਾ ਜਹਾਂਗੀਰ ਦੀ ਰਾਜਨੀਤੀ ਦਾ ਕੇਂਦਰ ਸੀ। ਕਿਲ੍ਹੇ ਦੇ ਅੰਦਰ ਪਹਿਲਾਂ ਹੀ ਵੱਖ-ਵੱਖ ਰਾਜਾਂ ਦੇ ਬਵੰਜਾ ਰਾਜੇ ਕੈਦ ਕੱਟ ਰਹੇ ਸਨ। ਜਹਾਂਗੀਰ ਨੂੰ ਜਿਸ ਤੋਂ ਖਤਰਾ ਹੁੰਦਾ ਸੀ, ਉਸ ਨੂੰ ਕਿਲ੍ਹੇ ਵਿੱਚ ਕੈਦ ਕਰ ਦਿੰਦਾ ਸੀ। ਉਸ ਕਿਲ੍ਹੇ ਬਾਰੇ ਇਹ ਪ੍ਰਸਿੱਧ ਸੀ ਕਿ ਜੋ ਵੀ ਉੱਥੇ ਆਉਂਦਾ, ਉਹ ਬਾਹਰ ਜਿੰਦਾ ਨਹੀਂ ਜਾਂਦਾ ਸੀ। ਬਵੰਜਾ ਰਾਜਿਆਂ ਨੂੰ ਜੰਜੀਰਾਂ ਨਾਲ ਬੰਨ੍ਹ ਕੇ ਤਸੀਹੇ ਦਿੱਤੇ ਜਾ ਰਹੇ ਸਨ। ਉਹਨਾਂ ਦੇ ਪੈਰਾਂ ਵਿੱਚ ਜੰਜੀਰਾਂ ਪਾ ਕੇ ਪੈਰਾਂ ਵਿੱਚ ਜ਼ਖਮ ਹੋ ਗਏ ਅਤੇ ਕੀੜੇ ਪੈ ਗਏ ਸਨ। ਗੁਰੂ ਜੀ ਨੇ ਕਿਲ੍ਹੇ ਵਿੱਚ ਪਹੁੰਚ ਕੇ ਕਿਲ੍ਹੇ ਦੇ ਦਰੋਗੇ ਹਰੀਦਾਸ ਨੂੰ ਕਿਹਾ ਕਿ ਇਹਨਾਂ ਬਵੰਜਾ ਰਾਜਿਆਂ ਨੂੰ ਖੋਲ੍ਹ ਕੇ ਚੰਗਾ ਖਾਣ ਪੀਣ ਨੂੰ ਦਿਓ ਅਤੇ ਚੰਗਾ ਰਹਿਣ ਸਹਿਣ ਦਾ ਇੰਤਜ਼ਾਮ ਕਰੋ। ਗੁਰੂ ਜੀ ਦੇ ਕਹਿਣ ਤੇ ਸਭ ਨੂੰ ਜੰਜੀਰਾਂ ਤੋਂ ਮੁਕਤ ਕੀਤਾ ਗਿਆ। ਹੁਣ ਸਾਰੇ ਰਾਜੇ ਚੰਗਾ ਖਾਣ ਪੀਣ ਨਾਲ ਮਿਲਦਾ ਤੇ ਕੁਝ ਹੀ ਦਿਨਾਂ ਵਿੱਚ ਉਹ ਤੰਦਰੁਸਤ ਹੋ ਗਏ। ਗੁਰੂ ਜੀ ਨੂੰ ਜੋ ਖਾਣ ਨੂੰ ਮਿਲਦਾ, ਉਹ ਸਭ ਰਾਜਿਆਂ ਵਿੱਚ ਪ੍ਰਸ਼ਾਦ ਵੰਡ ਦਿੰਦੇ ਸਨ ਅਤੇ ਆਪ ਜੀ ਬਾਹਰੋਂ ਸਿੱਖਾਂ ਵੱਲੋਂ ਭੇਜਿਆ ਲੰਗਰ ਪ੍ਰਸ਼ਾਦਾ ਛਕਦੇ ਸਨ। ਗੁਰੂ ਜੀ ਨੇ ਪੰਜ ਸਿੱਖਾਂ ਨੂੰ ਕਿਲ੍ਹੇ ਵਿੱਚੋਂ ਬਾਹਰ ਭੇਜ ਦਿੱਤਾ ਤੇ ਉਹਨਾਂ ਨੇ ਬਾਹਰ ਜਾ ਕੇ ਸਿੱਖਾਂ ਨੂੰ ਜਥੇਬੰਦ ਕਰਨ ਸੰਬੰਧੀ ਬਹੁਤ ਕੰਮ ਕੀਤੇ। ਸੰਗਤ ਜੀ, ਅੱਗੇ ਉਹ ਵੀ ਕਾਰਨ ਜਾਣਾਂਗੇ, ਕਿਰਪਾ ਕਰਕੇ ਅੰਤ ਤੱਕ ਜ਼ਰੂਰ ਸਾਡੇ ਨਾਲ ਬਣੇ ਰਹੋ ਜੀ। ਬਾਹਰ ਗੁਰੂ ਜੀ ਦੀ ਨਜ਼ਰਬੰਦੀ ਤੋਂ ਬਾਅਦ ਸੰਗਤਾਂ ਵਿੱਚ ਵੀ ਬੜਾ ਰੋਸ ਸੀ, ਪਰ ਬਾਬਾ ਬੁੱਢਾ ਸਾਹਿਬ ਜੀ ਅਤੇ ਭਾਈ ਗੁਰਦਾਸ ਜੀ ਨੇ ਸੰਗਤਾਂ ਨੂੰ ਹੌਸਲਾ ਦਿੱਤਾ ਕਿ ਤੁਸੀਂ ਚਿੰਤਾ ਨਾ ਕਰੋ, ਸਭ ਕੁਝ ਠੀਕ ਹੋ ਜਾਵੇਗਾ ਅਤੇ ਸਾਰੇ ਹੀ ਧਰਮ ਪ੍ਰਚਾਰ ਸੰਬੰਧੀ ਸਾਰੇ ਕਾਰਜ ਪਹਿਲਾਂ ਵਾਂਗ ਚੱਲਦੇ ਰਹੇ। ਗੁਰੂ ਜੀ ਦੇ ਦਰਸ਼ਨ ਨੂੰ ਦੂਰੋਂ ਦੂਰੋਂ ਸੰਗਤਾਂ ਗਵਾਲੀਅਰ ਦੇ ਕਿਲ੍ਹੇ ਦੀਆਂ ਦੀਵਾਰਾਂ ਨੂੰ ਨਤਮਸਤਕ ਹੋ ਕੇ ਪਰਿਕਰਮਾ ਕਰਕੇ ਵਾਪਸ ਚਲੀਆਂ ਜਾਂਦੀਆਂ। ਕਿਲ੍ਹੇ ਦੇ ਅੰਦਰ ਬਵੰਜਾ ਰਾਜਿਆਂ ਦੀ ਜ਼ਿੰਦਗੀ ਗੁਰੂ ਜੀ ਦੀ ਹਜ਼ੂਰੀ ਵਿੱਚ ਬਹੁਤ ਵਧੀਆ ਗੁਜ਼ਰ ਰਹੀ ਸੀ। ਗੁਰੂ ਜੀ ਦੇ ਬਚਨਾਂ ਨੂੰ ਸਾਰੇ ਸੁਣਦੇ, ਸਾਰੇ ਰਾਜੇ ਗੁਰੂ ਜੀ ਪਾਸ ਬੈਠ ਕੇ ਭਗਤ ਬੰਦਗੀ ਕਰਦੇ ਅਤੇ ਉਹਨਾਂ ਤੋਂ ਰੱਬੀ ਉਪਦੇਸ਼ ਸਰਵਣ ਕਰਕੇ ਨਿਹਾਲ ਹੋ ਰਹੇ ਸਨ। ਕਿਲ੍ਹੇ ਦਾ ਦਰੋਗਾ ਹਰੀਦਾਸ ਗੁਰੂ ਸਾਹਿਬ ਜੀ ਤੋਂ ਬੜਾ ਪ੍ਰਭਾਵਿਤ ਹੋਇਆ ਤੇ ਗੁਰੂ ਜੀ ਦਾ ਉਪਾਸਕ ਬਣ ਗਿਆ। ਗੁਰੂ ਜੀ ਨੇ ਸਾਰੇ ਰਾਜਿਆਂ ਤੋਂ ਕਿਲ੍ਹੇ ਦੇ ਅੰਦਰ ਪਹੁੰਚਣ ਤੱਕ ਦੇ ਸਾਰੇ ਕਾਰਨ ਜਾਣੇ ਅਤੇ ਉਹਨਾਂ ਨੂੰ ਹੌਸਲਾ ਤੇ ਹਿੰਮਤ ਬਖਸ਼ੀ। ਇੱਕ ਦਿਨ ਦਰੋਗੇ ਹਰੀਦਾਸ ਨੂੰ ਚੰਦੂ ਨੇ ਲਾਲਚ ਦੇ ਕੇ ਗੁਰੂ ਜੀ ਨੂੰ ਖਾਣੇ ਵਿੱਚ ਜ਼ਹਿਰ ਦੇ ਕੇ ਮਾਰਨ ਲਈ ਇੱਕ ਪੱਤਰ ਲਿਖਿਆ, ਪਰ ਹਰੀਦਾਸ ਨੇ ਉਹ ਪੱਤਰ ਗੁਰੂ ਸਾਹਿਬ ਜੀ ਨੂੰ ਦੇ ਦਿੱਤਾ। ਦੂਜੀ ਵਾਰ ਚੰਦੂ ਨੇ ਫਿਰ ਇੱਕ ਚਾਲ ਚੱਲੀ। ਇਸ ਵਾਰੀ ਉਸਨੇ ਇੱਕ ਜ਼ਹਿਰ ਭਰੀ ਪੁਸ਼ਾਕ ਗੁਰੂ ਜੀ ਦੇ ਪਹਿਨਣ ਲਈ ਭੇਜੀ, ਪਰ ਇਸ ਬਾਰੇ ਹਰੀਦਾਸ ਨੇ ਗੁਰੂ ਜੀ ਨੂੰ ਸਾਰਾ ਕੁਝ ਦੱਸ ਦਿੱਤਾ। ਕਈ ਲੋਕ ਸੋਚਦੇ ਹੋਣਗੇ ਕਿ ਜਹਾਂਗੀਰ ਨੇ ਗੁਰੂ ਜੀ ਨੂੰ ਕੈਦ ਕੀਤਾ ਸੀ, ਪਰ ਨਹੀਂ, ਗੁਰੂ ਜੀ ਨੇ ਇੱਕ ਕੌਤਕ ਰਚਿਆ ਸੀ ਕਿਲ੍ਹੇ ਤੱਕ ਪਹੁੰਚਣ ਦਾ, ਤਾਂ ਜੋ ਉਹ ਜਹਾਂਗੀਰ ਦੁਆਰਾ ਕਿਲ੍ਹੇ ਦੇ ਅੰਦਰ ਹੋ ਰਹੇ ਅੱਤਿਆਚਾਰ ਨੂੰ ਰੋਕ ਸਕਣ। ਗੁਰੂ ਜੀ ਆਪਣੀ ਮਰਜ਼ੀ ਨਾਲ ਕਿਲ੍ਹੇ ਦੇ ਅੰਦਰ ਗਏ ਸਨ। ਕੌਣ ਹੈ ਜੋ ਰੱਬੀ ਰੂਹ ਨੂੰ ਕੈਦ ਕਰ ਸਕੇ? ਗੁਰੂ ਜੀ ਰਾਜਿਆਂ ਨੂੰ ਜਹਾਂਗੀਰ ਦੀ ਕੈਦ ਤੋਂ ਮੁਕਤ ਕਰਾਉਣ ਲਈ ਗਏ ਸਨ। ਗੁਰੂ ਜੀ ਇੱਧਰ ਕਿਲ੍ਹੇ ਦੇ ਅੰਦਰ ਸਨ ਤਾਂ ਉੱਧਰ ਜਹਾਂਗੀਰ ਸੋਲਾਂ ਸੌ ਬਾਰਾਂ ਵਿੱਚ ਸੱਚਮੁੱਚ ਬਿਮਾਰ ਹੋ ਗਿਆ। ਉਸ ਦਾ ਇਲਾਜ ਕਰਨ ਵਾਲੇ ਹਕੀਮਾਂ ਨੇ ਕਿਹਾ ਕਿ ਇਸ ਨੂੰ ਕੋਈ ਵੱਡੀ ਬਿਮਾਰੀ ਹੈ, ਸਾਡੇ ਵੱਸ ਦੀ ਗੱਲ ਨਹੀਂ। ਜਹਾਂਗੀਰ ਨੂੰ ਇੱਕ ਨਿਜ਼ਾਮੂਦੀਨ ਔਲੀਆ, ਜੋ ਇੱਕ ਪੀਰ ਸੀ, ਉਸ ਕੋਲ ਲੈ ਕੇ ਗਏ ਤਾਂ ਉੱਥੇ ਪਹਿਲਾਂ ਹੀ ਸਾਈਂ ਮੀਆਂ ਮੀਰ ਜੀ ਬੈਠੇ ਸਨ। ਉਹਨਾਂ ਨੇ ਕਿਹਾ, ਤੈਨੂੰ ਬਿਮਾਰੀ ਰੱਬੀ ਰੂਹਾਂ ਨੂੰ ਕਸ਼ਟ ਦੇਣ ਕਾਰਨ ਹੋਈ ਹੈ। ਪਹਿਲਾਂ ਤੂੰ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ ਤੇ ਹੁਣ ਉਹਨਾਂ ਦੇ ਸੁਪੁੱਤਰ ਜੋ ਨਾਨਕ ਦੀ ਜੋਤ ਹਨ, ਉਹਨਾਂ ਨੂੰ ਤੂੰ ਕਿਲ੍ਹੇ ਵਿੱਚ ਬੰਦ ਕੀਤਾ ਹੈ ਤੇ ਹੋਰ ਜੋ ਵੀ ਕਿਲ੍ਹੇ ਦੇ ਅੰਦਰ ਆਮ ਅਤੇ ਖਾਸ ਲੋਕਾਂ ਨੂੰ ਕੈਦ ਕਰਕੇ ਜ਼ੁਲਮ ਕਰਦਾ ਹੈ, ਇਹ ਸਾਰਾ ਕੁਝ ਇਸ ਕਾਰਨ ਹੈ। ਜਹਾਂਗੀਰ ਦੀ ਪਤਨੀ ਉੱਥੇ ਕੋਲ ਖੜ੍ਹੀ ਸੀ। ਜਹਾਂਗੀਰ ਦੀ ਪਤਨੀ ਸਾਈਂ ਮੀਆਂ ਮੀਰ ਦੀਆਂ ਗੱਲਾਂ ਸੁਣ ਕੇ ਕਹਿਣ ਲੱਗੀ ਕਿ ਜਹਾਂਗੀਰ, ਰੱਬੀ ਰੂਹਾਂ ਨੂੰ ਕੈਦ ਕਰਕੇ ਰੱਖਣਾ ਠੀਕ ਨਹੀਂ, ਤੁਰੰਤ ਹੀ ਇਹਨਾਂ ਨੂੰ ਮੁਕਤ ਕਰੋ। ਜਹਾਂਗੀਰ ਨੇ ਤੁਰੰਤ ਹੀ ਆਪਣੇ ਦਰਬਾਰੀਆਂ ਨੂੰ ਹੁਕਮ ਕੀਤਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੈਦ ਵਿੱਚੋਂ ਮੁਕਤ ਕੀਤਾ ਜਾਵੇ। ਗੁਰੂ ਜੀ ਨੇ ਕਿਹਾ, ਸਾਨੂੰ ਕੈਦ ਕਰਨਾ ਜਹਾਂਗੀਰ ਦੇ ਵੱਸ ਦੀ ਗੱਲ ਨਹੀਂ, ਅਸੀਂ ਤਾਂ ਇਹ ਇਹਨਾਂ ਬੇਗੁਨਾਹਾਂ ਨੂੰ, ਰਾਜਿਆਂ ਨੂੰ ਇੱਥੋਂ ਮੁਕਤ ਕਰਾਉਣ ਲਈ ਆਏ ਹਾਂ। ਗੁਰੂ ਜੀ ਦਾ ਇਹ ਜਵਾਬ ਸੁਣ ਕੇ ਉਸ ਦੇ ਬੰਦਿਆਂ ਨੇ ਫਿਰ ਜਾ ਕੇ ਜਹਾਂਗੀਰ ਨੂੰ ਕਿਹਾ ਤੇ ਜਹਾਂਗੀਰ ਨੇ ਫਿਰ ਮੁੜ ਵਾਪਸ ਜਵਾਬ ਦਿੱਤਾ, ਕਿਹਾ ਕਿ ਜਿਹੜਾ ਗੁਰੂ ਜੀ ਦਾ ਚੋਲਾ ਪਕੜ ਕੇ ਬਾਹਰ ਆ ਜਾਵੇਗਾ, ਉਹ ਮੁਕਤ ਹੋ ਜਾਵੇਗਾ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਪੰਜਾਹ ਕਲੀਆਂ ਵਾਲਾ ਚੋਲਾ ਪਹਿਨ ਕੇ ਪੰਜਾਹ ਰਾਜਿਆਂ ਨੇ ਚੋਲੇ ਦੀਆਂ ਕਲੀਆਂ ਪਕੜੀਆਂ ਅਤੇ ਦੋ ਰਾਜਿਆਂ ਨੇ ਗੁਰੂ ਜੀ ਦੇ ਹੱਥ ਪਕੜ ਕੇ ਕਿਲ੍ਹੇ ਵਿੱਚੋਂ ਬਾਹਰ ਆ ਗਏ। ਉਸ ਸਮੇਂ ਬਵੰਜਾ ਰਾਜਿਆਂ ਦੇ ਰਾਜਾਂ ਦੇ ਲੋਕ ਅਤੇ ਗੁਰੂ ਜੀ ਦੇ ਸਿੱਖਾਂ ਨੇ, ਜੋ ਬਾਹਰ ਮੌਜੂਦ ਸਨ, ਗੁਰੂ ਸਾਹਿਬ ਜੀ ਦੀ ਜੈ ਜੈਕਾਰ ਕੀਤੀ ਤੇ ਸਭ ਨੇ ਗੁਰੂ ਜੀ ਨੂੰ ਬੰਦੀ ਛੋੜ ਗੁਰੂ ਜੀ ਦੇ ਨਾਮ ਨਾਲ ਨਵਾਜਿਆ ਗਿਆ ਸੀ। ਬੰਦੀ ਛੋੜ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਕਾਰਨ ਕਿਲੇ ਅੰਦਰ ਗਏ ਸਨ, ਨਾ ਕਿ ਜਹਾਂਗੀਰ ਦੇ ਪੱਤਰ ਲਿਖਣ ਤੇ, ਬਵੰਜਾ ਰਾਜਿਆਂ ਨੂੰ ਮੁਕਤ ਕਰਾਉਣ ਦੇ ਲਈ। ਸਤਿਗੁਰੂ ਜੀ ਕਿਰਪਾ ਕਰਨ, ਕਿਰਪਾ ਕਰਕੇ ਇਸ ਇਤਿਹਾਸ ਨੂੰ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ।